ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Everyday With Shamsher channel ਤੇ। ਮੈਂ ਤੁਹਾਡਾ ਆਪਣਾ ਸ਼ਮਸ਼ੇਰ। ਜਿਵੇਂ ਆਪਾਂ ਕੱਲ੍ਹ ਪਲਾਓ ਦੀ ਗੱਲ ਕਰੀ ਸੀ, ਤਾਂ ਆਪਾਂ ਲਗਭਗ 15 ਕਿੱਲਿਆਂ ਤੇ 75 ਵਿੱਘਿਆਂ ਤੇ ਪਲਾਓ ਫੇਰਤਾ। ਤੇ ਜਿਹੜੀ ਆਪਾਂ ਇਹਦੀ ਹੁਣ ਡੀਜ਼ਲ ਦੀ ਗੱਲ ਐਵਰੇਜ ਕੱਢੀ ਆ, ਦੇਖੋ 4x4 'ਚ ਜਦੋਂ ਆਪਾਂ ਪਲਾਓ ਇਹਦੇ ਨਾਲ ਫੇਰਦੇ ਆ ਤਾਂ ਇਹ ਡੀਜ਼ਲ ਦੀ ਖਪਤ ਬਹੁਤ ਜ਼ਿਆਦਾ ਘਟ ਗਈ। 75 ਵਿੱਘਿਆਂ 'ਚ ਇਹਨੇ 90 ਲੀਟਰ ਤੇਲ ਹੀ ਖਾਧਾ। ਮੰਨ ਲਓ ਅਸੀਂ ਮਿਣ ਕੇ ਤੇਲ ਪਾਇਆ ਵੀ 90 ਲੀਟਰ ਤੇਲ ਨੂੰ ਜੇ ਆਪਾਂ 75 ਵਿੱਘਿਆਂ ਤੇ ਡਿਵਾਈਡ ਕਰਦੇ ਹਾਂ ਤਾਂ ਦੇਖੋ ਇੱਧਰ ਆ ਆਪਣਾ 90 ਡਿਵਾਈਡ 75, ਤਾਂ ਇਹਨੇ 1.25 ਕੁ ਲੀਟਰ ਵਿੱਘੇ ਦੀ ਐਵਰੇਜ ਪਾਈ ਆ। ਮੰਨ ਕੇ ਚੱਲੋ ਉਹੀ 6 ਕੁ ਲੀਟਰ ਦੀ ਐਵਰੇਜ ਬੈਠ ਗਈ ਸਾਰੇ 'ਚ, ਜਿਹੜੀ ਆਪਾਂ ਕੱਲ੍ਹ ਕੱਢੀ ਸੀ, ਕਿੱਲੇ ਦੀ ਵੀ ਕੱਢੀ ਸੀ, ਹੁਣ ਆਪਾਂ ਸਾਰੀ ਵੀ ਕੱਢ ਕੇ ਦੇਖ ਲਈ। ਤੇ ਇੱਧਰ ਵਾਹਣ ਦੇਖ ਲਓ, ਜਿਹੜੇ ਭਰਾਵਾਂ ਨੂੰ ਐਂ ਵਹਿਮ ਹੁੰਦਾ ਵੀ ਵਾਹਣ ਉੱਚਾ ਨੀਵਾਂ ਹੋ ਜੂ, ਦੇਖੋ ਇਹ ਤਾਂ ਦੋ ਵਾਰ ਸੁਹਾਗਾ ਮਾਰਤਾ, ਉਹ ਸਾਹਮਣੇ ਟਰੈਕਟਰ ਚੱਲੀ ਜਾਂਦਾ। ਇੱਕ ਵਾਰੀ ਲੰਮੇ ਲੋਟ ਮਾਰਤਾ, ਇੱਕ ਵਾਰੀ ਛੋਟੇ ਲੋਟ ਆਪਾਂ ਸੁਹਾਗਾ ਫੇਰਤਾ। ਇਹਦੇ ਨਾਲ ਕੀ ਆ, ਕੋਈ ਜ਼ਮੀਨ ਉੱਚੀ ਨੀਵੀਂ ਨਹੀਂ ਹੁੰਦੀ। ਜੇ ਤੁਸੀਂ ਹਲਾਂ ਦੀ ਪੂਰੀ ਪ੍ਰੋਪਰ ਸੈਟਿੰਗ ਕਰਕੇ ਚਲਾਉਂਦੇ ਹੋ ਤਾਂ ਜ਼ਮੀਨ ਉੱਚੀ ਨੀਵੀਂ ਜਮ੍ਹਾਂ ਨਹੀਂ ਹੁੰਦੀ। ਬਾਕੀ ਆਪਾਂ ਦੇਖ ਲਓ, ਕੁਛ ਭਰਾਵਾਂ ਨੂੰ ਡਰ ਹੁੰਦਾ ਵੀ ਪੀਲੀ ਮਿੱਟੀ ਨੀਚੋਂ ਆ ਜਾਊਗੀ। ਆਹ ਦੇਖੋ ਤੁਸੀਂ, ਆਹ ਪਲਾਓ ਕਰੇ ਨੇ, ਆਹ ਛੋਟੀਆਂ ਖੱਤੀਆਂ ਵੀ ਨਹੀਂ ਆਪਾਂ ਛੱਡੀਆਂ, ਸਾਰੀਆਂ 'ਚ ਕਰਤੇ। ਦੇਖੋ ਕਿਤੇ ਵੀ ਪੀਲੀ ਮਿੱਟੀ ਨਜ਼ਰ ਨਹੀਂ ਆਉਂਦੀ, ਕਿਉਂਕਿ ਆਪਾਂ ਮਾਰੇ ਇਹ ਇੰਨੇ ਹਿਸਾਬ ਨਾਲ ਆ। 4 ਇੰਚ ਜਦੋਂ ਤੁਸੀਂ ਪਲਟਦੇ ਹੋ ਤਾਂ ਤੁਹਾਡੀ ਪਰਾਲੀ ਵੀ ਦੱਬੀ ਜਾਊਗੀ ਤੇ ਤੁਹਾਨੂੰ ਜਿਹੜੀ ਇਹ ਸੋਨੇ ਵਰਗੀ ਖਾਦ ਆ ਉਹ ਵੀ ਮਿਲੂਗੀ ਤੇ ਤੁਹਾਡੀ ਜ਼ਮੀਨ ਵੀ ਜ਼ਿਆਦਾ ਉਪਜਾਊ ਹੋਊਗੀ ਔਰ ਲੰਮੇ ਸਮੇਂ ਤੱਕ ਉਪਜਾਊ ਰਹੂ। ਜਿੱਦਾਂ ਮੈਂ ਪਹਿਲਾਂ ਉਹ ਫਾਰਮ ਵਾਲੇ ਵਾਹਣ 'ਚ 3 ਕਿੱਲਿਆਂ 'ਚ ਪਲਾਓ ਮਾਰਿਆ ਸੀ, ਉਹਦੇ ਨਾਲ ਮੈਨੂੰ ਕੀ ਬੈਨੀਫਿਟ ਹੋਏ ਨੇ ਵੀ ਮੇਰਾ ਰੇਹ ਤੁਸੀਂ ਐਂ ਲਾ ਲਓ ਵੀ 3 ਕਿੱਲਿਆਂ ਤੇ ਸਿਰਫ 4 ਗੱਟੇ ਯੂਰੀਏ ਦੇ ਲੱਗੇ ਸੀ, ਔਰ ਉਹ ਹੋਰ ਵੀ ਘਟਾਉਣਾ ਪਊ, ਹਜੇ ਵੀ ਜੀਰੀ ਬਹੁਤ ਜ਼ਿਆਦਾ ਮੱਲ ਗਈ ਸੀ ਉਹ। ਤੇ ਰੇਹ ਦੇਖੋ ਇਹਦੇ ਨਾਲ ਦਿਨੋਂ ਦਿਨ ਘਟ ਰਿਹਾ। ਜਦੋਂ ਰੇਹ ਆਪਣਾ ਘਟ ਰਿਹਾ ਤਾਂ ਜ਼ਮੀਨ ਦੀ ਤਾਕਤ ਵੱਧਦੀ ਆ, ਤਾਂ ਘਟ ਰਿਹਾ। ਤੇ ਜ਼ਮੀਨਾਂ ਤੇ ਆਪਾਂ ਲੰਮਾ ਸਮਾਂ ਖੇਤੀ ਕਰਨੀ ਆ, ਤਾਂ ਜਿਹੜੇ ਭਰਾ ਸਹਿਮਤ ਨੇ, ਜੋ ਕਰ ਸਕਦੇ ਨੇ, ਉਹ ਜ਼ਰੂਰ ਕਰ ਲਓ। ਬਾਕੀ ਸਭ ਦਾ ਆਪੋ ਆਪਣਾ ਸਿਸਟਮ ਹੁੰਦਾ ਜਿਵੇਂ ਵੀ ਆ। ਤੇ ਬਾਕੀ ਪਲਾਓ ਜਦੋਂ ਆਪਾਂ 4 ਕੁ ਇੰਚ ਮਾਰਾਂਗੇ ਤਾਂ ਮੇਰੇ ਖਿਆਲ 16 ਦੇ ਟਾਇਰਾਂ ਵਾਲੇ ਸਾਰੇ ਟਰੈਕਟਰ ਇਹਨੂੰ ਆਰਾਮ ਨਾਲ ਫੇਰ ਦੇਣਗੇ। ਦਿਖਾਉਂਦੇ ਆ ਸੁਹਾਗੇ ਤੋਂ ਬਾਅਦ, ਦੇਖੋ ਜ਼ਮੀਨ ਜਮ੍ਹਾਂ ਭੁਰ ਕੇ ਬਹੁਤ ਸੋਹਣੀ ਬਣ ਗਈ। ਇਹ ਤਾਂ ਡਲੇ ਜੇ ਨਜ਼ਰ ਆਉਂਦੇ ਆ ਨਾ, ਆਹ ਦੇਖੋ ਇੱਧਰ ਪੂਰੀ ਵਧੀਆ ਐਨ ਬਣ ਗਈ। ਦੇਖੋ ਪਰਾਲੀ ਸਾਰੀ ਮਿਕਸ ਹੋ ਗਈ। ਇਹਨੂੰ ਆਪਾਂ ਜਦੋਂ ਸੁਪਰ ਸੀਡਰ ਨਾਲ ਇਹਦੀ ਬਿਜਾਈ ਕਰਾਂਗੇ, ਉਦੋਂ ਵੀ ਘੱਟ ਤੇਲ ਲੱਗਣਾ। ਉੱਦਾਂ 1.5 ਤੋਂ 1.75 ਲੀਟਰ ਤੇਲ ਖਾ ਜਾਂਦਾ ਟਰੈਕਟਰ, ਪਰ ਜਦੋਂ ਸੁਪਰ ਸੀਡਰ ਨਾਲ ਇਹਦੀ ਬਿਜਾਈ ਕਰਾਂਗੇ ਤਾਂ ਇਹ ਬਹੁਤ ਘੱਟ ਤੇਲ ਖਾਊਗਾ। ਦੇਖੋ ਕਿੰਨਾ ਸੋਹਣਾ ਬਣ ਗਿਆ ਵਾਹਣ।
ਪੂਰਾ ਵਧੀਆ ਐਨ ਬਣ ਗਿਆ। ਬਾਕੀ ਵੀਰੋ, ਜੇ ਆਪਾਂ ਸਮੇਂ ਦੀ ਗੱਲ ਕਰੀਏ, ਆਪਾਂ 1 ਘੰਟੇ ਦੇ ਵਿੱਚ ਲਗਭਗ ਇਹ 1 ਕਿੱਲੇ ਤੋਂ ਥੋੜ੍ਹਾ ਜਿਹਾ ਘੱਟ ਕਰਦਾ। ਜਿਵੇਂ ਮੰਨ ਲਓ ਕੱਲ੍ਹ 50 ਵਿੱਘਿਆਂ ਤੇ ਪਲਾਉ ਮਾਰੇ ਸੀ, ਤਾਂ 10 ਕਿੱਲਿਆਂ ਤੇ ਪਲਾਉ ਮਾਰਨ ਨੂੰ 12 ਘੰਟੇ ਲੱਗ ਗਏ ਸੀ। ਕੋਈ ਜ਼ਿਆਦਾ ਸਮਾਂ ਨਹੀਂ ਲੱਗਦਾ, ਜੇ ਤੁਸੀਂ ਬੜੇ ਆਰਾਮ ਨਾਲ ਵੀ ਮਾਰਦੇ ਹੋ ਤਾਂ 12 ਘੰਟਿਆਂ ਦੇ ਵਿੱਚ 10 ਕਿੱਲਿਆਂ ਤੇ ਪਲਾਉ ਮਾਰ ਸਕਦੇ ਹੋ। ਜਿਹੜੀ ਮੈਂ ਇਹ ਦੋ ਪਲਾਉ ਹਲ ਨੇ, ਦੋ ਨਾਲ ਐਵਰੇਜ ਇਹ ਨਿਕਲਦੀ ਆ। ਮੈਨੂੰ ਐਂ ਲੱਗਦਾ ਵੀ ਆਪਾਂ ਜਦੋਂ ਨਾ ਪਹਿਲਾਂ ਵਾਹ ਕੇ ਬੀਜਦੇ ਸੀ ਤਾਂ ਖੇਤ ਦੇ ਵਿੱਚ ਦੀ 6-7 ਵਾਰੀ ਟਰੈਕਟਰ ਲੰਘ ਜਾਂਦਾ ਸੀ। ਪਹਿਲਾਂ ਆਪਾਂ ਦੋ ਵਾਰੀ ਤਵੀਆਂ ਨਾਲ ਵਾਹੁੰਦੇ, ਫਿਰ ਹਲਾਂ ਨਾਲ ਵਾਹੁੰਦੇ, ਫਿਰ ਸੁਹਾਗਾ ਮਾਰਦੇ, ਫਿਰ ਬੀਜਦੇ। ਕਾਫੀ ਉਦੋਂ ਵੀ ਆਪਾਂ ਖੇਤਾਂ ਤੇ ਮਿਹਨਤ ਕਰਦੇ ਸੀ ਤੇ ਹੁਣ ਵੀ ਆਪਾਂ ਨੂੰ ਲੋੜ ਹੈ ਮਿਹਨਤ ਕਰਨ ਦੀ, ਤਾਂ ਆਪਾਂ ਕਰੀਏ, ਆਪਾਂ ਆਪਦੇ ਖੇਤਾਂ ਵਾਸਤੇ ਕਰੀਏ ਵੀ ਆਪਣੀ ਜ਼ਮੀਨ ਆ ਜਿਹੜੀ ਉਹ ਲੰਮਾ ਸਮਾਂ ਆਪਾਂ ਨੂੰ ਉਪਜਾਊ ਸ਼ਕਤੀ ਉਹਦੀ ਬਣੀ ਰਹੇ। ਜੇ ਸਰਕਾਰਾਂ ਕਿਸਾਨਾਂ ਦਾ ਸਾਥ ਦੇਣ ਨਾ, ਉਹ ਜ਼ੋਰ ਜ਼ਬਰਦਸਤੀ ਤਾਂ ਕਰਦੇ ਨੇ, ਉਹ ਅੱਗ ਲਾਉਣ ਤੋਂ ਰੋਕਦੇ ਨੇ, ਕਿਸਾਨਾਂ ਦੀਆਂ ਜ਼ਮੀਨਾਂ ਤੇ ਵੀ ਉਹ ਲਾਲ ਲਾਈਨ ਦੇ ਅੰਡਰ ਕਰਦੇ ਨੇ ਉਹ। ਤੇ ਜੇ ਉਹ ਉਹਨਾਂ ਦਾ ਸਾਥ ਦੇਣ ਥੋੜ੍ਹਾ ਜਿਹਾ, ਉਹਨਾਂ ਨੂੰ ਕੋਈ ਵਧੀਆ ਸਿਸਟਮ ਬਣਾ ਕੇ ਦੇਵੇ ਸਰਕਾਰ, ਕੋਈ ਜਿਹੜੇ ਕਿਸਾਨ ਨਹੀਂ ਅੱਗ ਲਾਉਂਦੇ ਉਹਨਾਂ ਨੂੰ ਸਬਸਿਡੀਆਂ, ਸਾਰਿਆਂ ਨੂੰ ਸਬਸਿਡੀਆਂ ਦੇਣ, ਫਿਰ ਹੌਲੀ ਹੌਲੀ ਕਿਸਾਨ ਇੱਧਰ ਮੁੜੇ ਆਉਣਗੇ। ਬੰਦੇ ਦਾ ਆਪਦਾ ਤਜਰਬਾ ਹੋ ਜਾਂਦਾ ਨਿੱਜੀ, ਥੋੜ੍ਹੇ ਥੋੜ੍ਹੇ ਤਜਰਬੇ ਕਿਸਾਨ ਕਰਕੇ ਦੇਖਣਗੇ ਤਾਂ ਉਹ ਆਪਣੇ ਆਪ ਹੀ ਅੱਗ ਲਾਉਣੋਂ ਹਟ ਜਾਣਗੇ। ਪਰ ਸਰਕਾਰਾਂ ਕਸਾਈ ਤਾਂ ਕਰੀ ਜਾਂਦੀਆਂ ਨੇ, ਧਿਆਨ ਨਹੀਂ ਦੇ ਰਹੀਆਂ। ਬਸ ਅੱਜ ਦੀ ਵੀਡੀਓ 'ਚ ਇੰਨਾ ਹੀ ਸੀ। ਧੰਨਵਾਦ ਸਾਰਿਆਂ ਦਾ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮਿਲਦੇ ਹਾਂ ਕੱਲ੍ਹ ਨੂੰ ਇੱਕ ਨਵੇਂ ਵਲੌਗ 'ਚ।